ਹੁਣ ਕਹਿੰਦੇ ਪਰਿਵਾਰ ਪੰਜਾਬ ਬਚਾਓ ਉਹ ਤੁਹਾਡੇ ਤੋਂ ਤਾਂ ਬਚਾਇਆ ਹਜੇ ਹੁਣੀ ਪੰਜਾਬ ਬਚਾਓ ਨਹੀਂ ਪਰਿਵਾਰ ਬਚਾਓ ਐ ਤੁਸੀਂ ਪ੍ਰੋਗਰਾਮ ਦੇਖੋ ਕਿਤੇ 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 ਨੇ ਇਹਨਾਂ ਨੇ ਪਹਿਲਾ ਮਜੀਠੇ ਮੇਰਾ ਸਾੜਾ ਬਚਾਓ ਦੂਜਾ ਕੈਰੋਂ ਮੇਰਾ ਭਾਈਆ ਬਚਾਓ ਤੀਜਾ ਫਿਰੋਜ਼ਪੁਰ ਮੈਨੂੰ ਬਚਾਓ ਚੌਥਾ ਬਠਿੰਡੇ ਭਾਈ ਬਚਾਓ ਉਦੋਂ ਮਾਰ ਕਹਿੰਦੇ ਪ੍ਰੋਗਰਾਮ ਖਤਮ ਬਸ ਬਚਾ ਲਿਆ ਜਿੰਨਾ ਬਚਾਉਣਾ ਸੀ ਅਸੀਂ ਉਹ ਕਦੇ ਇੱਧਰ ਕਦੇ ਬਾਬਾ ਡੇਰਾ ਬਾਬਾ ਨਾਨਕ ਦੇ ਬਾਬਾ ਬਕਾਲੇ ਕਣੀ ਇੱਧਰ ਕਿਤੇ ਇੱਧਰ ਜੰਡਿਆਲਾ ਗੁਰੂ ਇੱਧਰ ਕਦੇ ਗਰੀਬ ਦੇ ਹੱਕ ਚ ਵੀ ਆ ਜਾਂਦੇ ਨਾ ਪਰਵਾਹ ਪਰਵਾਹ ਵਿੱਚ ਕਿਉਂ ਵੀ ਚਾਹੀਏ ਪਰਿਵਾਰ ਵੀ ਅਸੀਂ ਠੇਕ ਲਿਆ ਉਸ ਪਰਿਵਾਰ ਦਾ ਇਸ ਪਰਿਵਾਰ ਨੇ ਜਿੰਨੇ ਘਰਾਂ 'ਚ ਸੱਥਰ ਵਸਾਏ ਨੇ ਭਾਵੇਂ ਚਿੱਟੇ ਦੇ ਰੂਪ 'ਚ ਭਾਵੇਂ ਬੇਅਦਬੀਆਂ ਦੇ ਰੂਪ 'ਚ ਤੱਕ ਕੀ ਕੀ ਅਸੀਂ ਕਹੋਂ ਪਰਿਵਾਰ ਬਚਾਈਏ ਨਾ ਦੱਸ ਕਹਿੰਦੇ ਥੋੜਾ ਫਰਜ ਬਣਦਾ ਸਾਡਾ ਪਰਿਵਾਰ ਬਚਾਓ ਫਰਜ ਬਣਦਾ ਸਾਡਾ ਹੱਦ ਆ ਯਾਰ ਮੈਂ ਥੋੜੇ ਤੋਂ ਪੋਤਾ ਮੰਗਣ ਨਹੀਂ ਆਇਆ ਜੇ ਮੇਰੇ ਕੰਮ ਚੰਗੇ ਲੱਗਣੇ ਵੋਟਾਂ ਪਾ ਦਿਓ ਨਹੀਂ ਮੈਂ ਇਸ ਕੰਮ ਤੇ ਨਹੀਂ ਹੈਗਾ ਕਿ ਹਰ ਵਾਰੀ ਮੈਂ ਹੱਥ ਬੰਨ ਕੇ ਮੈਂ ਸੰਗਰੂਰ ਦੇ ਵਿੱਚ 14 ਚ ਫੋਟੋ ਲਾਈਆਂ ਮੈਨੂੰ ਹੱਥ ਬੰਨਣੇ ਪੈ ਗਏ ਐ ਫੋਟੋ ਖਿਚਾਉਣੀ ਪੈ ਗਈ ਮੈਂ ਕਿਹਾ ਮੈਂ ਨਾਲ ਇਹ ਵੀ ਕਹਿੰਦਾ ਰਿਹਾ ਕਿ ਮੇਰੀ ਫੋਟੋ ਹੱਥ ਬੰਨਣ ਵਾਲੀ ਆ भी मैं अपील करना मैं वोटा पा दो पर पां साल बाद दबारे आऊंगा ना जे हाथ बन के फिर भी फोटो खिचाई पेगी लख लान फिर मेरी राजनीति से मैं अगली बार हाथ नहीं बनूंगा कमांोटा पाऊंगे कमां तोटा पाऊंगे अगली बार एचाई से आए यह सारे हो बादल सा वोटा एक मौका होर दी दे। मौके देंदे दें थक गए ये मौके मगते नहीं थके ਬੱਸ ਕਰੋ ਯਾਰ ਕਦੇ ਤਾਂ ਰਟਾਇਰ ਹੋ ਜਾ ਕਰੋ ਰਟਾਇਰ ਹੀ ਨਹੀਂ ਹੁੰਦੇ ਤਿੰਨ ਬੰਦੇ ਇਧਰੋਂ ਫੜਦੇ ਆ ਚਾਰ ਇਧਰੋਂ ਫੜਦੇ ਆ ਐ ਲੈ ਕੇ ਜਾਂਦੇ ਆ ਵਾਹੇ ਕਮੋਕਲ ਹੁਣ ਕਹਿੰਦੇ ਪਰਵਾ ਪੰਜਾਬ ਬਚਾਓ ਉਹ ਤੁਹਾਡੇ ਤੋਂ ਤਾਂ ਬਚਾਇਆ ਹਜੇ ਹੁਣੀ ਪੰਜਾਬ ਬਚਾਓ ਨਹੀਂ ਪਰਿਵਾਰ ਬਚਾਓ ਹੈ ਤੁਸੀਂ ਪ੍ਰੋਗਰਾਮ ਦੇਖੋ ਕਿਤੇ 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 ਨੇ ਇਹਨਾਂ ਨੇ ਪਹਿਲਾ ਮਜੀਠੇ ਮੇਰਾ ਸਾੜਾ ਬਚਾਓ ਦੂਜਾ ਕੈਰੋਂ ਮੇਰਾ ਭਈਆ ਬਚਾਓ ਤੀਜਾ ਫਿਰੋਜ਼ਪੁਰ ਮੈਨੂੰ ਬਚਾਓ ਚੌਥਾ ਬਠਿੰਡੇ ਪਰਾਈ ਬਚਾਓ ਉਦੋਂ ਵਾਰ ਕਹਿੰਦੇ ਪ੍ਰੋਗਰਾਮ ਖਤਮ ਬਸ ਬਚਾ ਲਿਆ ਜਿੰਨਾ ਬਚਾਉਣਾ ਸੀ ਅਸੀਂ ਉਹ ਕਦੇ ਇੱਧਰ ਕਦੇ ਬਾਬਾ ਡੇਰਾ ਬਾਬਾ ਨਾਨਕ ਦੇ ਬਾਬਾ ਬਕਾਲੇ ਕਣੀ ਇੱਧਰ ਕਿਤੇ ਇੱਧਰ ਚੰਡੇ ਵਾਲਾ ਗੁਰੂ ਇੱਧਰ ਕਦੇ ਗਰੀਬ ਦੇ ਹੱਕ ਚ ਵੀ ਆ ਜਾਂਦੇ ਨਾ ਪ੍ਰਵਾਦ ਪ੍ਰਵਾਗ ਜਾ ਕਿਉਂ ਬਚਾਈ ਪਰਿਵਾਰ ਵੀ ਅਸੀਂ ਠੀਕ ਲਿਆ ਇਸ ਪਰਿਵਾਰ ਦਾ ਇਸ ਪਰਿਵਾਰ ਨੇ ਜਿੰਨੇ ਘਰਾਂ 'ਚ ਸੱਥਰ ਵਸਾਏ ਨੇ ਭਾਵੇਂ ਚਿੱਟੇ ਦੇ ਰੂਪ 'ਚ ਭਾਵੇਂ ਬੇਅਦਬੀਆਂ ਦੇ ਰੂਪ 'ਚ ਤੇ ਕੀ ਕੀ ਅਸੀਂ ਕਿਉਂ ਪਰਿਵਾਰ ਬਚਾਈ ਇਹਨਾਂ ਦਾ ਕਹਿੰਦੇ ਥੋੜਾ ਫਰਜ਼ ਬਣਦਾ ਸਾਡਾ ਪਰਿਵਾਰ ਬਚਾਓ ਫਰਜ਼ ਬਣਦਾ ਸਾਡਾ ਹੱਦ ਆ ਯਾਰ ਮੈਂ ਥੋੜੇ ਤੋਂ ਪੋਤਾ ਮੰਗਣ ਨਹੀਂ ਆਇਆ ਜੇ ਮੇਰੇ ਕੰਮ ਚੰਗੇ ਲੱਗਣੇ ਵੋਟਾਂ ਪਾ ਦਿਓ ਮੈਂ ਮੈਂ ਇਸ ਕੰਮ ਤੇ ਨਹੀਂ ਆਗਾ ਕਿ ਹਰ ਵਾਰੀ ਮੈਂ ਹੱਥ ਬੰਨ ਕੇ ਮੈਂ ਸੰਗਰੂਰ ਦੇ ਵਿੱਚ 14 ਚ ਫੋਟੋ ਲਾਈਆਂ ਮੈਨੂੰ ਹੱਥ ਬੰਨਣੇ ਪੈ ਗਏ ਐ ਫੋਟੋ ਖਿਚਾਉਣੀ ਪੈ ਗਈ ਮੈਂ ਕਿਹਾ ਮੈਂ ਨਾਲ ਇਹ ਵੀ ਕਹਿੰਦਾ ਰਿਹਾ ਕਿ ਮੇਰੀ ਫੋਟੋ ਹੱਥ ਬੰਨਣ ਵਾਲੀ ਐ ਵੀ ਮੈਂ ਅਪੀਲ ਕਰਦਾ ਮੈਨੂੰ ਵੋਟਾਂ ਪਾ ਦਿਓ ਪਰ 5 ਸਾਲਾਂ ਬਾਅਦ ਦੁਬਾਰੇ ਆਉਂਗਾ ਨਾ ਜੇ ਹੱਥ ਬੰਨ ਕੇ ਫੇਰ ਵੀ ਫੋਟੋ ਖਿਚਾਉਣੀ ਪੈਗੀ ਲੱਖ ਲਾਣ ਤਾਂ ਫੇਰ ਮੇਰੀ ਨੀਤੀ ਤੇ ਮੈਂ ਕਿਹਾ ਅਗਲੀ ਵਾਰ ਹੱਥ ਨਹੀਂ ਬੰਨੂੰਗਾ ਕੰਮਾਂ ਤੇ ਵੋਟਾਂ ਪਾਉਂਗੇ ਕਮਾਤੇ ਬੋਟਾ ਪਾਉਂਗੇ ਅਗਲੀ ਵਾਰ ਐਂ ਖਚਾਈ ਸੀ ਐਂ ਇਹ ਸਾਰੇ ਹੋ ਬਾਦਲ ਸਾਧਿਆ ਫੋਟੋ ਇੱਕ ਮੌਕਾ ਹੋਰ ਦੇਓ ਅਸੀਂ ਮੌਕੇ ਦਿੰਦੇ ਨੇ ਨੇ ਥੱਕ ਗਏ ਉਹ ਇਹ ਮੌਕੇ ਮੰਗਦੇ ਨਹੀਂ ਥੱਕੇ